ਘਰਵਾਲੀ ਨੂੰ ਨਾ ਤੁਸੀਂ ਜਿਹੜਾ ਕੁਛ ਮਰਜ਼ੀ ਲੈ ਦਿਓ, ਪਰ ਜਿੱਦੇ ਤੁਹਾਡੇ ਨਾਲ ਟੇਢੀ ਹੋ ਗਈ ਨਾ, ਉਹਨੇ ਉਦੋਂ ਹੀ ਤੁਹਾਨੂੰ ਕਹਿਣ ਲੱਗ ਜਾਣਾ ਵੀ ਜਿੱਦੇ ਦੀ ਮੈਂ ਇੱਥੇ ਆਈ ਆ, ਵੀ ਮੈਂ ਤਾਂ ਅੱਧੀ ਰਹਿ ਗਈ, ਨਾ ਮੇਰੇ ਕੋਲ ਕੁਛ ਖਾਣ ਨੂੰ, ਨਾ ਵੇ ਚੱਜ ਦਾ ਪਹਿਨਣ ਨੂੰ, ਨਾ ਤੂੰ ਜੁੱਤੀ ਨਾ ਜੋੜਾ, ਵੇ ਕੋਈ ਹੋਰ ਹੁੰਦੀ ਨਾ ਤੈਨੂੰ ਅੱਜ ਦੀ ਛੱਡ ਕੇ ਤੁਰ ਜਾਂਦੀ। ਨਾਲੇ ਜਿੱਦੇ ਦੀ ਮੈਂ ਇੱਥੇ ਆਈ ਆ ਨਾ, ਮੇਰਾ ਤਾਂ ਨਾ ਜੀਣਾ ਦੁੱਭਰ ਕਰ ਛੱਡਿਆ ਤੁਸੀਂ। ਆਹ ਗੰਦੇ ਪਿੰਡ 'ਚ ਮੈਂ ਕਦੇ ਨਾ ਆਉਂਦੀ, ਜੇ ਮੈਨੂੰ ਪਤਾ ਹੁੰਦਾ ਨਾ ਇਸ ਪਿੰਡ 'ਚ ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਸੀ। ਤੇ ਬੰਦਾ ਸੋਚਦਾ ਯਾਰ ਸਾਡਾ ਨਰਕਾਂ 'ਚ ਪਿੰਡ, ਤੇ ਬੰਦਾ ਸੋਚਦਾ ਯਾਰ ਵੀ ਮੈਂ ਇੰਨਾ ਕੁਛ ਤੈਨੂੰ ਲੈ ਕੇ ਦੇਤਾ, ਹੂੰ ਖਾਣ ਨੂੰ ਇਹਦੇ ਕੋਲੇ, ਪਹਿਨਣ ਨੂੰ ਇਹਦੇ ਕੋਲੇ, ਸਾਰਾ ਕੁਛ ਨੂੰ ਲੈ ਕੇ ਦਿੰਦਾ ਨਾ, ਹੋਰ ਇਹਨੂੰ ਮੈਂ ਕੀ ਤਾਜ ਮਹਿਲ ਪਾ ਦਿਆਂ। ਬੰਦਾ ਇੰਨੀਆਂ ਗੱਲਾਂ ਸੁਣ ਕੇ ਨਾ ਘਰੋਂ ਉੱਠ ਜਾਂਦਾ। ਉਹਨੂੰ ਪਤਾ ਹੁੰਦਾ ਵੀ ਇਹਨੇ ਕਿਹੜਾ ਬੋਲਣੋਂ ਹਟਣਾ, ਸਾਲੀ ਇਹਦੇ ਤਾਂ ਕੋਈ ਸੁੱਚ ਵੀ ਨਹੀਂ ਲੱਗੀ ਜਿਹੜੀ ਬੰਦਾ ਬੰਦ ਕਰ ਦੂਗਾ।
有人。